ਬਾਬਾ ਖਾ ਰਿਹਾ ਕੇਲੇ। ਸਹੀ ਗੱਲ ਹੈ, ਫਿਰ ਫਰੂਟ ਹੀ ਖਾਣੇ ਚਾਹੀਦੇ ਨੇ।
ਕੱਲੀ ਰੋਟੀ
ਬਾਬਾ ਹੀ ਵਧੀਆ ਤੁਹਾਡੇ ਨਾਲ, ਬਾਬਾ ਕੇਲੇ ਖਾ ਰਿਹਾ ਹੈਗਾ।
ਕੱਲੀ ਰੋਟੀ ਕਹਿੰਦਾ ਕੱਲੀ ਰੋਟੀ।
ਇਹ ਕੀ ਕਰਦੇ ਹੁਣ?
ਗਿਆਨੀ ਇੱਕ ਬੋਤਲ ਦੇ ਤੇਲ ਪਾ ਕੇ ਦੇਣਾ ਬਾਈ ਯਾਰ।
ਹੈਲੋ, sat sri akal ji. Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸ਼ਾਮ ਤੋਂ ਹੀ ਵਲੌਗ ਜਿਹੜਾ ਸਟਾਰਟ ਹੋ ਗਿਆ ਤੇ ਮੈਂ ਲੈ ਕੇ ਆਈ ਹਾਂ ਜੀ ਦਵਾਈ ਗਿੱਦੜਿਆਣੀ ਤੋਂ। ਤੇ ਇੱਕ ਭੈਣ ਦਾ ਮੈਨੂੰ ਆਇਆ ਸੀ ਮੈਸੇਜ, ਉਹ ਪੁੱਛਦੇ ਸੀ ਵੀ ਗਿੱਦੜਿਆਣੀ ਵਾਲੀ ਦਵਾਈ ਨਾਲ ਤੁਹਾਨੂੰ ਕਿੰਨਾ ਕੁ ਫਰਕ ਸੀਗਾ। ਤੇ ਫਰਕ ਤਾਂ ਭੈਣੇ ਮੈਨੂੰ ਬਹੁਤ ਜ਼ਿਆਦਾ ਪੈ ਗਿਆ ਸੀਗਾ, ਬਹੁਤ ਹੀ ਜ਼ਿਆਦਾ, ਪਰ ਉਸ ਟਾਈਮ ਮੈਂ ਦਵਾਈ ਵਿਚਕਾਰ ਹੀ ਛੱਡਤੀ ਤੇ ਬਿਲਕੁਲ ਲਾਈਟ ਹੋ ਗਈਆਂ। ਬਸ ਮੇਰੇ ਆ ਇਧਰਲੀ ਸਾਈਡ ਚੀਕਸ ਤੇ ਨੇਗੀਆਂ, ਹੋਰ ਸਾਰੀਆਂ ਠੀਕ ਹੋ ਗਈਆਂ ਸੀਗੀਆਂ। ਤੇ ਬਾਕੀ ਤੁਸੀਂ ਨਾ ਵੇਟ ਕਰ ਲਓ 10-15 ਦਿਨ, 15 ਕੁ ਦਿਨ ਵੇਟ ਕਰ ਲਓ ਤੇ ਮੈਂ ਤੁਹਾਨੂੰ ਜਿਵੇਂ ਕਿਵੇਂ ਜੋ ਵੀ ਮੱਲਮ ਬਣਾ ਕੇ ਲਾ ਰਹੀ ਹੈਗੀ ਤੇ ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰੂੰਗੀ ਜੇ ਮੈਨੂੰ ਫਰਕ ਪੈ ਗਿਆ ਹਨਾ। ਨਹੀਂ ਫਿਰ ਤੁਸੀਂ ਦੇਖ ਲਿਓ, ਕਿਸੇ ਡਾਕਟਰ ਤੋਂ ਲੈ ਲਿਓ ਦਵਾਈ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆ ਗਈ। ਤੇ ਬਾਕੀ ਥੋੜੇ ਜਿਹੇ ਦਿਨ ਵੇਟ ਕਰ ਲਓ ਹਨਾ, ਕਿਉਂਕਿ ਮੈਂ ਇਹ ਨਹੀਂ ਚਾਹੁੰਦੀ ਜੀ ਵੀ ਇਸ ਚੀਜ਼ ਨਾਲ ਹਨਾ ਨੁਕਸਾਨ ਹੋਵੇ, ਕਿਉਂਕਿ ਚਲੋ ਮੈਨੂੰ ਨੁਕਸਾਨ ਹੋ ਜੂ ਕੋਈ ਗੱਲ ਨਹੀਂ ਹਨਾ, ਤੇ ਬਾਕੀ ਤੁਹਾਨੂੰ ਨਾ ਹੋਵੇ। ਫਿਰ ਇਹ ਹੋ ਜਾਂਦਾ ਉੱਥੇ ਵੀ ਫੇਕ ਸੀ ਜਾਂ ਆਪਣੇ ਵਿਊਜ਼ ਦੇ ਲਈ ਸੀਗਾ, ਵੀ ਵਿਊਜ਼ ਦੇ ਚੱਕਰਾਂ 'ਚ ਹਨਾ ਵੀ ਤੁਸੀਂ ਉਹ ਕਰਦੇ ਹੋਗੇ। ਤੇ ਇਸ ਕਰਕੇ ਫਿਰ ਮੈਂ ਥੋੜਾ ਜਿਹਾ ਉਹ ਕਰਦੀ ਹੁੰਦੀ ਆ ਵੀ ਮੈਂ ਚਲੋ ਪਹਿਲਾਂ ਖੁਦ ਵਰਤ ਲਵਾਂ ਚੀਜ਼, ਵੀ ਫਿਰ ਤੁਹਾਡੇ ਤੱਕ ਦੱਸਾਂ ਹਨਾ, ਵੀ ਫਿਰ ਤੁਹਾਨੂੰ ਮੈਂ ਉਹ ਕਰਾਂ।
ਫੜ ਲੈ
ਹਾਏ ਹਾਏ ਪੈਟਰੋਲ
ਲੈ ਆ ਵੀ।
ਚੱਕ ਲੀਕ ਆ ਪਤਾ।
ਕੀ ਹੋ ਗਿਆ? ਲੀਕ ਹੈ ਕਿੱਥੇ ਗੱਡੀ?
ਅੱਛਾ ਚੱਲ ਠੀਕ ਆ, ਵੀ ਤੁਹਾਡੇ ਤੱਕ ਮੈਂ ਫੇਰ ਹੀ ਉਹ ਕਰਾਂ ਹਨਾ, ਵੀ ਦੱਸਾਂ ਤੁਹਾਨੂੰ।
ਹਾਂ ਹਾਂ, ਇਸੇ ਚ ਦੀ।
ਵੀ ਕਈ ਵਾਰ ਫਿਰ ਇਹ ਹੋ ਜਾਂਦਾ ਵੀ ਆਪਦੇ ਵਿਊਜ਼ ਦੇ ਚੱਕਰਾਂ 'ਚ ਹਨਾ ਵੀ ਸਾਡਾ ਨੁਕਸਾਨ ਕਰਤਾ। ਮੈਂ ਵਿਊਜ਼ ਦੀ ਮੈਨੂੰ ਕੋਈ ਉਹ ਨਹੀਂ ਹੁੰਦੀ, ਪਰ ਮੈਨੂੰ ਇਹ ਹੁੰਦਾ ਵੀ ਚਲੋ ਜੋ ਵੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਵਧੀਆ ਚੀਜ਼ ਸ਼ੇਅਰ ਕਰਾਂ ਹਨਾ, ਮੈਨੂੰ ਕੋਈ ਵੀ ਆਪਾਂ ਫੇਕ ਨਹੀਂ ਉਹ ਕਰਦੇ ਤੁਹਾਡੇ ਨਾਲ। ਤੇ ਹੁਣ ਮੈਂ ਦਵਾਈ ਲੈ ਕੇ ਆਈ ਹਾਂ ਗਿੱਦੜਿਆਣੀ ਤੋਂ, ਆਪਣੀ ਜਿਵੇਂ ਸਮੈਲ ਵਗੈਰਾ ਜਿਹੜੀ ਆ ਰਹੀ ਸੀ ਉਸ ਦੀ ਹਨਾ। ਤੇ ਬਾਕੀ ਥੋੜਾ ਬਹੁਤਾ ਫਰਕ ਆ, ਬਾਕੀ ਹੋਰ ਪੈ ਜਾਊਗਾ। ਤੇ ਬਸ ਘਰ ਜਾ ਕੇ ਮਿਲਦੇ ਹੁਣ ਤੁਹਾਨੂੰ। ਮੈਂ ਕਿਹਾ ਚਲੋ ਅੱਜ ਬਲੌਗ ਸਟਾਰਟ ਨਹੀਂ ਕੀਤਾ ਹੈਗਾ, ਵੀ ਗੱਡੀ ਦੇ ਵਿੱਚ ਹੀ ਬਲੌਗ ਜਿਹੜਾ ਸਟਾਰਟ ਕਰ ਲਈਏ। ਤੇ ਚੱਲਦੇ ਆਪਾਂ ਘਰੇ ਜਾ ਕੇ ਮਿਲਦੇ ਹਾਂ ਤੁਹਾਨੂੰ, ਠੀਕ ਆ ਜੀ।
ਅੱਛਾ, ਇੱਧਰ ਟਰਾਈ ਲੈਣ ਆਏ ਨੇ। ਚੱਲ, ਇੱਥੇ ਉਹ ਸੀਗਾ ਗੁੱਡਾ ਜਿਹਾ, ਕਿੱਧਰ ਗਿਆ? ਆ ਸੀ ਲੁਕ ਗਿਆ ਛੋਟੂ ਜਿਹਾ ਟੈਡੀ। ਆ ਤੁਹਾਡੀ ਦਵਾਈ ਆ ਨਾ? ਆ ਮੇਰੀ ਆ।
ਭੈਣ ਦੇ ਯਾਰ ਸੜਕ ਬਣ
ਭੰਨ ਦਿੰਦੇ ਨੇ ਲੋਕ, ਮਿੰਟ ਲਾਉਂਦੇ ਨੇ, ਲੁੱਕ ਮਗਰੋਂ ਪੈਂਦੀ ਆ, ਭੰਨ ਪਹਿਲਾਂ ਦਿੰਦੇ ਨੇ।
ਨਹੀਂ, ਪਹਿਲਾਂ ਕਰ ਦਿੰਦੇ ਕਰ।
ਹੋਰ ਇਹ ਗਲਤ ਗੱਲਾਂ ਨੇਗੀਆਂ, ਸੜਕਾਂ ਸਾਰੀਆਂ ਪੱਟੀ ਮੇਸ ਕਰ ਦਿੰਦੇ ਨੇ, ਭੰਨ ਦਿੰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੀ ਮਾਲਕਾ, ਤੇਰਾ ਹੀ ਓਟ ਆਸਰਾ। ਵਾਹਿਗੁਰੂ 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 ਵਾਹਿਗੁਰੂ। ਨਹਿਰ ਮਰੀ ਪਈ ਆ ਨਾ ਜਮਾ।
ਹੂੰ।
ਟੋਬਾ, ਟੋਬਿਆਂ ਦਾ ਵਧੀਆ ਕੰਮ ਆ। ਗੰਡੂਆ ਪਿੰਡ ਗੰਡੂਆ।
ਯਾਰ ਕਿੰਨਾ ਵਧੀਆ ਬਣਾ ਕੇ ਦੇਖ।
ਸਕੂਲ, ਹਾਂ, ਸਾਡਾ ਸਰਕਾਰੀ ਸਕੂਲ, ਪਿੰਡ ਗੰਡੂਆਂ ਦਾ ਸਰਕਾਰੀ ਸਕੂਲ। ਇੱਧਰ ਸਾਡੇ ਉਹ ਆ ਗਈ ਬੱਸ ਸਟੈਂਡ। ਥਾਈਆਂ ਤਾਂ ਆਪਣੇ ਕਈ ਹੋ ਗਈਆਂ।
ਹੂੰ।
ਮੇਰਾ ਮੂੰਹ ਭਾਰੀ ਹੋ ਗਿਆ, ਮੋਟਾ ਹੋ ਗਿਆ ਮੂੰਹ, ਸਵੈਲਿੰਗ ਆ ਗਈ, ਸਵੈਲਿੰਗ, ਪਕਰੂਣ ਆ ਗਈ, ਪਕਰੂਣ ਪਕਰੂਣ, ਸਵੈਲਿੰਗ ਸਵੈਲਿੰਗ। ਇਹ ਅੱਛਾ, ਉਹ ਇਕੱਠਾ ਕਰਦੇ ਹੋਣਗੇ, ਦਾਣੇ ਇਕੱਠੇ ਕਰਦੇ ਹੋਣਗੇ ਨਾ ਆਹ ਹੜ੍ਹ ਪੀੜਤਾਂ ਵਾਸਤੇ।
ਹੂੰ। ਹੂੰ।
ਆਦੇ ਨਛੱਤਰ ਵੀ ਹੈ।
ਇਹ ਵੀ ਗੰਦ ਪਾਈ ਜਾਂਦੇ ਪਰਾਂ।
ਹੋਰ ਪਸ਼ੂ ਤਾਂ ਜਮੀ ਨਹੀਂ ਜਾਂਦੇ ਆ ਗਾਈਆਂ ਤਾਂ ਉਰੋਂ।
ਇਹ ਕੱਖ ਪਰਾਂ ਪਾ ਦੇਣ ਨੂੰ ਕੀ ਉਹਨੇ ਅਜੇ ਤੇ।
ਹੋਰ ਵੀ ਉੱਥੇ ਇੱਧਰ ਪਾ ਦੋ ਕੱਖ ਤੁਸੀਂ।
ਜੇ ਸੇਵਾ ਕਰਨੀ ਤਾਂ ਪਰਾਂ ਪਾ ਦੇਣ ਨੂੰ।
ਹੋਰ ਯਾਰ ਅੱਗੇ ਗੇਟ ਨਹੀਂ ਖੋਲਣ ਦਿੰਦੇ ਮੇਰੇ ਤਾਂ ਉਹ ਬੂਟੇ ਜਿਹੇ ਉਹ ਟਰਟਲ ਵਾਈਨ ਦਾ ਇੱਕ ਦਿਨ ਖਾ ਗਏ। ਤਾਂ ਆਹ ਤਾਂ ਨਵੀਂ ਆਈ ਹੈ ਕੱਲ। ਆਹ ਗਾਂ ਤੇ ਆਹ ਦੋਨੇ ਨਵੀਂ ਆਈਆਂ ਨੇ ਕੱਲ। ਹਾਂ ਹਾਂ,
ਭੈਣ ਚੋਦ ਦੀਆਂ ਟੱਕਰ ਨਹੀਂ ਕਿਤੇ ਉਹ ਕਿੱਡੀ।
ਇਹ ਟੱਕਰ ਟੁੱਕਰੀ ਨਾ ਮਾਰਨਾ। ਉਹੀ ਕਹਿੰਦੀ ਆ ਫਿਰ ਮੈਂ। ਆਹ ਦੇਖੋ ਗਾਈਆਂ ਸਾਡੀ ਗਲ, ਹਾਏ ਹਾਏ, ਉਹ ਵੱਜੀ ਦੇਖ ਕੇ ਜੀ ਧਿਆਨ ਨਾਲ।
ਭੈਣ ਚੋਦ ਪਰੇ ਹੁੰਦੀ ਹੈ।
ਲਓ ਜੀ, ਆ ਗਏ ਘਰ ਤੇ ਇੱਥੇ ਚਾਹ ਰੱਖੀ ਬਣ ਲਈ। ਮੈਂ ਲੈ ਕੇ ਆਈ ਸੀ ਪੀਸ, ਬ੍ਰੈਡ ਪੀਸ ਕਹਿੰਦੇ ਆ ਜਿਨ੍ਹਾਂ ਨੂੰ, ਉਹ ਲੈ ਕੇ ਆਈ ਸੀ ਤੇ ਚਾਹ ਪੀਂਦੇ ਆ। ਬਾਕੀ ਆਪਣੇ ਪੀ ਕੇ ਚਾਹ ਫਿਰ ਕਈ ਜਣੇ ਲਈ ਬਣ ਰਹੀ ਚਾਹ, ਤਾਂ ਕਰਕੇ ਬਣਾ ਲਈ ਮੈਂ। ਮੈਂ ਤਾਂ ਗਾਈਆਂ ਜਿਹੀਆਂ ਬਾਹਰ ਹੀ ਨਹੀਂ ਖੁੱਲਾ ਰਹਿਣ ਦਿੰਦੀ। ਮੈਂ ਤੰਗ ਕਰਦੀਆਂ ਨੇਗੀਆਂ। ਚਲੋ ਉੱਧਰ। ਬਹੁਤ ਤੰਗ ਕਰਦੀਆਂ ਨੇ ਇਹ। ਤਾਰ ਤੋਂ ਕੱਪੜੇ ਤਾਰਨੇ ਨੇ ਤੇ ਬਹੁਤ ਸਾਡੇ ਤਾਂ ਗਾਹ ਪੈਂਦਾ, ਗੱਡੀਆਂ ਆ ਗਈਆਂ ਵਗ ਗਈਆਂ, ਐਵੇਂ ਕਰਕੇ ਦੇਖੋ ਇਹਨਾਂ ਨਾਲ ਗਾਹ ਪੈਂਦਾ। ਦੇਖੋ ਇੱਧਰ ਆ ਖੜੀਆਂ ਨੇ ਦੋਨੇ, ਹਜੇ ਇੱਕ ਆਊਗੀ, ਇੱਕ ਸਣੀ ਲੈ ਕੇ ਗਿਆ ਹੋਇਆਗਾ, ਇੱਕ ਉਧਰ ਉਹ ਖੜੀ ਹੈ ਗੇਟ 'ਚ।
ਪਾਣੀ ਨਾਲ ਦੀ ਨਾਲ ਤੂੰ ਮਾਰੀ ਜਾ, ਤੂੰ ਮਾਰੀ ਜਾ ਪਾਣੀ। ਆ ਸਿਲੰਡਰ ਵੀ ਉਧਰ ਧਰਨ ਵਾਲਾ ਚੱਕ ਕੇ। ਆ ਲਾਈਟ ਲਾਵਾਂ ਮੈਂ। ਲਓ ਜੀ, ਚਾਹ ਪਾਣੀ ਪੀ ਲਿਆ ਤੇ ਲਾਈਟਾਂ ਆਪਾਂ ਲਾ ਦਈਏ। ਤੇ ਹੁਣ ਮੈਂ ਪੀਣਾ ਛੰਡ ਕੇ ਪਾ ਦੇਵਾਂ। ਕਣਕ ਕਾਫੀ ਦਿਨਾਂ ਦੀ ਧੋ ਕੇ ਸੁੱਕਣੀ ਪਾਈ ਵੀ ਹੈ। ਪਿੰਦਰ ਬਾਹਰ, ਪਿੰਦਰ ਤੇ ਗੋਬਿੰਦ ਧੋਂਦੇ ਨੇ ਗੱਡੀ, ਠੀਕ ਆ ਜੀ, ਵੱਡੀ ਗੱਡੀ ਧੋਂਦੇ ਨੇ, ਸਵੇਰੇ ਜਾਣੀ ਹੈਗੀ। ਤੇ ਆ ਲਓ ਆਪਾਂ ਬਰਤਨ ਵੀ ਚੱਕਦੇ ਆ ਤੇ ਨਾਲ ਨਾਲ ਉਹ ਕਰਦੇ। ਮੇਰਾ ਟਰਾਈਪੋਡ ਪਤਾ ਨਹੀਂ ਕਿੱਥੇ ਹੈਗਾ, ਉਹ ਵੀ ਚੱਕ ਕੇ ਲੈ ਕੇ ਆਵਾਂ। ਮੈਂ ਪਹਿਲਾਂ ਪੀਣਾ ਕਰਕੇ ਪਾ ਦੇਵਾਂ, ਫਿਰ ਵੀਡੀਓ ਐਡਿਟ ਹੋਊਗਾ, ਫਿਰ ਤੁਹਾਡੇ ਤੱਕ ਆਊਗਾ ਇਹੀ ਵੀਡੀਓ। ਕੰਮ ਅੜਿਆ ਪਿਆ, ਕੰਮ ਅੜਿਆ ਪਿਆ ਕਹਿੰਦਾ। ਵਾਹ ਵਾਹ ਵੇ ਪਿੰਦਰਾ ਤੇਰੇ, ਕਹਿੰਦਾ ਕੰਮ ਅੜਿਆ ਪਿਆ, ਫੇਰ ਵੀ ਭੇਜ ਦੇ ਇਹਦਾ ਨੰਬਰ।
ਕੀ ਹੋ ਗਿਆ?
ਵਾਹ ਵੇ ਪਿੰਦਰਾ, ਕਹਿੰਦਾ ਕੰਮ ਅੜਿਆ ਪਿਆ ਕਹਿੰਦਾ। ਵਾਹ ਵੇ ਮੁੰਡਿਆ ਤੇਰੇ, ਵਾਹਿਗੁਰੂ। ਮਾਰਾ ਪਿੰਦਰ ਗਰਮੀ ਪੂਰਾ ਬੱਟ ਕਰਿਆ ਪਿਆ ਆਪਣੀ। ਫਟਾਫਟ ਛੰਡ ਕੇ ਪਾ ਦਈਏ ਆਪਾਂ। ਹੋਰ ਹੋਈ ਪਈ ਸੀ ਕਈ ਦਿਨਾਂ ਦੀ।
ਲਓ ਜੀ, ਮੇਰਾ ਤਾਂ ਪੀਣਾ ਵੀ ਵਿਚਾਲੇ ਹੀ ਰਹਿ ਗਿਆ ਤੇ ਕੋਈ ਆ ਗਿਆ ਸੀਗਾ ਘਰ, ਤੇ ਫਿਰ ਤਾਂ ਕਰਕੇ ਮੈਂ ਬਹਿ ਕੇ ਗੱਲਾਂ ਬਾਤਾਂ ਕਰਨ ਲੱਗੀ, ਕੁਛ ਕੰਮ ਸੀਗਾ। ਤੇ ਹੁਣ ਚਲੋ ਮੈਂ ਕਿਹਾ ਵੀਡੀਓ the and ਕਰਦੇ। ਤੇ ਇੱਕ ਬੱਚੀ ਗੁਰਪ੍ਰੀਤ ਕੌਰ ਆ, ਪਤਾ ਨਹੀਂ ਹੈ ਨਾ ਸ਼ਾਇਦ, ਵਿਚਾਰੀ ਕਾਫੀ ਟਾਈਮ ਤੋਂ ਨਾ ਮੈਨੂੰ ਕਹਿ ਰਹੀ ਹੈ ਵੀ ਆਂਟੀ ਚੌਲਾਂ ਦੀ ਰੈਸਪੀ, ਜਿਵੇਂ ਮਤਲਬ ਖੁੱਲੇ ਚੌਲ ਬਣਾਉਣੇ ਨੇ, ਨਮਕੀਨ ਜਿਹੜੇ ਚਾਵਲ ਹੁੰਦੇ ਨੇ, ਤੇ ਉਹਦੀ ਰੈਸਪੀ ਹੈ ਨਾ ਦਿਓ। ਤੇ ਬੇਟਾ ਮੈਂ ਨਾ ਇੱਕ ਆਪਣਾ ਤੁਹਾਨੂੰ ਪੁਰਾਣੇ ਵੀਡੀਓ ਦਾ ਲਿੰਕ ਦਿੰਨੀ ਆ, ਜਿਹਦੇ ਵਿੱਚ ਮੈਂ ਖੁੱਲੇ ਜਿਹੜੇ ਚੌਲ ਕੜਾਹੀ ਦੇ ਵਿੱਚ ਬਣਾਏ ਨੇਗੇ, ਠੀਕ ਆ। ਤੇ ਅੱਜ ਤੁਸੀਂ ਮੈਨੂੰ ਕਮੈਂਟ ਕਰ ਲਿਓ ਤੇ ਉਹਦੇ ਵਿੱਚ ਮੈਂ ਤੁਹਾਨੂੰ ਉਸ ਵੀਡੀਓ ਦਾ ਲਿੰਕ ਦੇ ਦੂੰ ਜਿਹਦੇ ਵਿੱਚ ਮੈਂ ਖੁੱਲੇ ਚਾਵਲ ਬਣਾਏ ਨੇ, ਮਤਲਬ ਕੜਾਹੀ ਦੇ ਵਿੱਚ, ਹਨਾ। ਤੇ ਉਹ ਤੁਸੀਂ ਦੇਖ ਲਿਓ ਵੀ ਕਿਵੇਂ ਬਣਾਏ ਨੇ, ਮੈਂ ਕਿੰਨਾ ਪਾਣੀ ਪਾਇਆ, ਠੀਕ ਆ। ਪਤਾ ਕੀ ਆ, ਅੱਜ ਮੈਨੂੰ ਐ ਸੀ ਵੀ ਚਲੋ ਮੈਂ ਥੋੜੇ ਜਿਹੇ ਰੈਸਪੀ ਦੇ ਦੂੰਗੀ, ਥੋੜੇ ਜਿਹੇ ਚੌਲ ਬਣਾ ਲੂੰਗੀ, ਪਰ ਜਿਵੇਂ ਮੈਂ ਦਵਾਈ ਖਾਂਦੀ ਆ, ਮੇਰੇ ਜਿਹੜੇ ਚੌਲ ਨੇ ਡਾਕਟਰ ਸਾਹਿਬ ਨੇ ਚੌਲ, ਦਹੀਂ, ਦੁੱਧ, ਲੱਸੀ ਮੇਰਾ ਬੰਦ ਕਰਤਾ, ਹਨਾ। ਕਲੇਰ ਸਾਹਿਬ ਦਾ ਵੀ ਬੰਦ ਆ, ਉਹਨਾਂ ਦੇ ਗੋਡੇ ਦੀ ਦਵਾਈ ਚੱਲਦੀ ਆ, ਹਨਾ, ਤਾਂ ਕਰਕੇ। ਸਨੀ ਨਹੀਂ ਹੈਗਾ ਇੱਥੇ, ਜਦੋਂ ਸਨੀ ਹੁੰਦਾ ਉਦੋਂ ਫਿਰ ਮੈਂ ਡੇਲੀ ਬਣਾਉਂਦੀ ਵੀ ਸੀਗੀ ਉਹ, ਕਿਉਂਕਿ ਬੈਂਕ ਲੈ ਕੇ ਜਾਂਦਾ ਹੁੰਦਾ, ਹਨਾ। ਤੇ ਬਾਕੀ ਕੋਈ ਨਾ ਬੇਟਾ, ਮੈਂ ਜੇ ਇਹ ਵੀਡੀਓ ਤੁਹਾਨੂੰ ਸਮਝ ਨਾ ਲੱਗੀ, ਇਸ ਵਿੱਚ ਜਿਹੜੇ ਮੈਂ ਤੁਹਾਨੂੰ ਲਿੰਕ ਸ਼ੇਅਰ ਕਰੂੰਗੀ ਨਾ, ਤਾਂ ਕੱਲ ਜਿਹੜਾ ਬਲੌਗ ਆਊਗਾ ਸਪੈਸ਼ਲੀ, ਬੇਸ਼ੱਕ ਮੈਨੂੰ ਕਿਸੇ ਨੂੰ ਦੇਣੇ ਹੀ ਪੈ ਜਾਣ ਚੌਲ, ਹਨਾ, ਗਵਾਂਢੀਆਂ ਨੂੰ ਦੇ ਆਵਾਂ, ਪਰ ਮੈਂ ਜ਼ਰੂਰ ਰੈਸਪੀ ਜ਼ਰੂਰ ਬਣਾ ਦੂੰ। ਪਰ ਅੱਜ ਸੌਰੀ ਆ, ਹਨਾ, ਵੀ ਅੱਜ ਮੈਨੂੰ ਇਹ ਸੀ ਵੀ ਅੱਜ ਵਾਲੇ ਬਲੌਗ 'ਚ ਮੈਂ ਰੈਸਪੀ ਦਊਂਗੀ, ਤੇ ਮੈਂ ਅਗਲੇ ਬਲੌਗ ਦੇ ਵਿੱਚ, ਕੱਲ ਵਾਲੇ ਬਲੌਗ ਦੇ ਵਿੱਚ ਪੱਕਾ ਜਿਹੜੇ ਚਾਹੇ ਮੈਨੂੰ ਕਿਸੇ ਨੂੰ ਦੇਣੇ ਪੈ ਜਾਣ, ਪਰ ਰੈਸਪੀ ਮੈਂ ਜ਼ਰੂਰ। ਮੈਨੂੰ ਇੱਕ ਵਾਰ ਨਾ ਕਮੈਂਟ ਮੈਸੇਜ ਕਰ ਲਿਓ ਵੀ ਕਿਹੜੇ ਚਾਵਲ ਬਣਾਉਣੇ ਨੇ, ਸਬਜ਼ੀ ਵੈਜੀਟੇਬਲ ਪਾ ਕੇ ਬਣਾਉਣੇ ਨੇ ਜਾਂ ਉਦਾਂ ਹੀ ਸਿੰਪਲ ਬਣਾਉਣੇ ਨੇ, ਠੀਕ ਹੈ, ਨਮਕੀਨ ਚਾਵਲ ਵੀ ਕਿਹੜੇ ਬਣਾਉਣੇ ਨੇ, ਉਹ ਮੈਨੂੰ ਇੱਕ ਵਾਰ ਮੈਸੇਜ ਜ਼ਰੂਰ ਕਰ ਲਿਓ। ਉਸ ਹਿਸਾਬ ਨਾਲ ਫਿਰ ਮੈਂ ਉਹ ਉੱਦਾਂ ਦੇ ਜਿਹੜੇ ਤੁਹਾਨੂੰ ਬਣਾ ਕੇ ਦਿਖਾ ਦੂੰਗੀ, ਠੀਕ ਆ, ਵੀ ਚੌਲ ਕਿੰਨਾ ਪਾਣੀ ਪੈਂਦਾ, ਕੀ ਮੇਜ਼ਰਮੈਂਟ ਉਹਦਾ ਕਿਵੇਂ ਆ, ਹਨਾ, ਖਿਲੇ ਖਿਲੇ ਕਿਵੇਂ ਬਣਦੇ ਨੇ, ਉਹ ਮੈਂ ਸਾਰਾ ਤੁਹਾਨੂੰ ਫਿਰ ਬਣਾ ਕੇ ਕੱਲ੍ਹ ਨੂੰ ਵਾਲੇ ਵਲੋਗ 'ਚ ਸਪੈਸ਼ਲੀ, ਚਾਹੇ ਮੈਨੂੰ ਸ਼ਾਰਟ ਵੀਡੀਓ ਪਾਉਣੀ ਪੈ ਜਾਵੇ, ਛੋਟੀ ਵੀਡੀਓ ਪਾਉਣੀ ਪੈ ਜਾਵੇ, ਠੀਕ ਆ, ਕੱਲ ਨੂੰ ਜ਼ਰੂਰ ਤੁਹਾਡਾ ਮੈਂ ਕੰਮ ਇਹ ਜ਼ਰੂਰ ਕਰੂੰਗੀ। ਕੱਲ ਨੂੰ ਮੈਂ ਜਿਹੜੀ ਰੈਸਪੀ ਹੈ ਜ਼ਰੂਰ ਜ਼ਰੂਰ ਦਊਂਗੀ। ਤੇ ਬਾਕੀ ਗੱਲ ਰਹੀ ਜਿਹੜੀ ਭੈਣ ਕਹਿੰਦੀ ਸੀ ਉਹ, ਹਨਾ, ਤੇ 10 ਦਿਨ ਤੁਸੀਂ ਵੇਟ ਕਰ ਲਓ, 10 ਦਿਨਾਂ 'ਚ ਆਪਾਂ ਦੇਖਦੇ ਵੀ ਮੇਰੇ ਫੇਸ ਨੂੰ ਕਿੰਨਾ ਕੁ ਫਰਕ ਪੈਂਦਾ। ਹੁਣ ਵੀ ਮੈਂ ਲਾਉਣੀ ਹੈਗੀ, ਠੀਕ ਆ, ਤੇ ਆਪਾਂ ਪਹਿਲਾਂ ਥੋੜ੍ਹਾ ਲਾ ਹੀ ਲੈਂਦੇ ਆ ਇਹ, ਠੀਕ ਆ, ਫਿਰ ਉਹ ਕਰਾਂਗੇ, ਵੀਡੀਓ the and ਕਰ ਦਾਂਗੇ। ਲਓ ਜੀ, ਮੈਂ ਬਣਾ ਲਈ ਮੱਲਮ ਤੇ ਲਾ ਕੇ ਦੇਖ ਲੈਂਦੇ ਆਪਾਂ। ਕੱਲ ਮੈਂ ਭੁੱਲ ਗਈ, ਭੁੱਲੀ ਵੀ ਨਹੀਂ ਜੀ, ਕੱਲ ਮੇਰੇ ਕੋਲ ਜਿਹੜੀ ਇੱਕ ਚੀਜ਼ ਜੜੀ ਬੂਟੀ ਪੈਂਦੀ ਉਹ ਡੇਲੀ ਲੈ ਕੇ ਆਉਣੀ ਪੈਂਦੀ ਇਹਦੇ ਵਿੱਚ, ਉਹ ਨਹੀਂ ਸੀਗੀ ਤਾਂ ਕਰਕੇ।
ਲਓ ਜੀ, ਬਸ ਇਧਰਲੀ ਸਾਈਡ ਮੈਂ ਛੱਡ ਰਹੀ ਹਾਂ ਤਾਂ ਕਿ ਮੈਂ ਤੁਹਾਨੂੰ ਰਿਜ਼ਲਟ ਦੇ ਸਕਾਂ ਇਹਦਾ, ਹਨਾ, ਦਿਖਾ ਸਕਾਂ। ਠੀਕ ਆ ਜੀ, ਤੇ ਇੱਧਰ ਆਪਾਂ ਲਾ ਲੈਂਦੇ ਹਾਂ। 15 ਤੋਂ 20 ਮਿੰਟ ਰੱਖ ਕੇ ਬਸ ਮੈਂ ਇਹਨੂੰ ਧੋ ਦੂੰਗੀ। ਲਓ ਜੀ, ਇੰਨਾ ਕੁ ਕੰਮ ਹੈਗਾ ਬਸ। ਠੀਕ ਹੈ ਜੀ, ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਜੇ ਕੋਈ ਹੋਰ ਤੁਹਾਡਾ ਸਵਾਲ ਹੈਗਾ ਤਾਂ ਜਰੂਰ ਦੱਸਿਓ। ਠੀਕ ਆ ਜੀ। ਇੱਕ ਤੇਜ਼ਾਬ ਬਾਰੇ ਸੱਚ ਭੈਣ ਨੇ ਪੁੱਛਿਆ ਸੀਗਾ ਵੀ ਤੇਜ਼ਾਬ ਬਹੁਤ ਜ਼ਿਆਦਾ ਬਣਦਾ। ਤੁਸੀਂ ਨਾ ਭੈਣੇ, ਵੈਸੇ ਤਾਂ ਮੈਂ ਤੁਹਾਨੂੰ ਤੇਜ਼ਾਬ ਦੀ ਜੇ ਤੁਸੀਂ ਦਵਾਈ ਲੈਣੀ ਆ, ਮੈਂ ਤੁਹਾਨੂੰ ਬਣਾ ਕੇ ਭੇਜ ਦੂੰਗੀ, ਠੀਕ ਆ। ਤੇ ਤੁਸੀਂ ਦੱਸ ਦਿਓ ਮੈਨੂੰ, ਮੈਂ ਦਵਾਈ ਤੁਹਾਨੂੰ ਭੇਜ ਦੂੰ, ਆਰਡਰ ਆਪਾਂ ਪਾਰਸਲ ਲਾ ਦਾਂਗੇ ਤੁਹਾਡਾ, ਠੀਕ ਆ। ਦਵਾਈ ਤੁਹਾਡੇ ਤੱਕ ਪਹੁੰਚ ਜੀ ਹੋ ਜੂਗੀ, ਮੈਨੂੰ ਮੈਸੇਜ ਕਰ ਲਿਓ। ਨਹੀਂ ਤੁਸੀਂ ਇਹ ਕਰਿਆ ਕਰੋ, ਕੱਚਾ ਜੀਰਾ ਹੁੰਦਾ ਜਿਹੜਾ ਹਨਾ, ਉਹਨੂੰ ਦਿਨ ਦੇ ਵਿੱਚ 2 2 3 ਵਾਰ ਚੱਬ ਲਿਆ ਕਰੋ। ਜੀਰੇ ਨੂੰ ਚੱਬ ਚੱਬ ਕੇ ਖਾਇਆ ਕਰੋ, ਇਹ ਡੇਲੀ ਕਰੋ। ਤੇ ਉਸ ਤੋਂ ਅੱਧਾ ਘੰਟਾ ਬਾਅਦ ਤੁਸੀਂ ਥੋੜਾ ਜਿਹਾ ਮਤਲਬ ਕਿ ਨਾਰਮਲ ਵਾਟਰ ਹੁੰਦਾ ਜਿਹੜਾ ਪਾਣੀ, ਤਾਜ਼ਾ ਪਾਣੀ, ਉਹ ਪੀ ਲਓ, ਚਾਹੇ ਥੋੜਾ ਜਿਹਾ ਕੋਸਾ ਕਰਕੇ ਪੀ ਲਓ, ਹਨਾ। ਤੇ ਵੀ ਬਸ ਇੰਨਾ ਕੁ ਇਹ ਕੰਮ ਕਰ ਲਿਆ ਕਰੋ, ਕੱਚਾ ਜੀਰਾ ਜਿਹੜਾ ਹੁੰਦਾ ਨਾ, ਉਹ ਚੱਬ ਲਿਆ ਕਰੋ, ਠੀਕ ਆ। ਤੁਹਾਡਾ ਤੇਜ਼ਾਬ ਬਣਨੋਂ ਹਟ ਜਾਊਗਾ। ਜੇ ਤੁਹਾਨੂੰ ਇਹ ਆ ਵੀ ਜ਼ਿਆਦਾ ਬਣਦਾ ਤਾਂ ਤੁਸੀਂ ਇਹ ਕਰ ਲਿਓ, ਮੈਨੂੰ ਦੱਸ ਦਿਓ, ਮੈਸੇਜ ਕਰ ਲਿਓ, ਮੈਂ ਤੁਹਾਨੂੰ ਦਵਾਈ ਭੇਜ ਦੂੰ, ਠੀਕ ਆ ਭੈਣੇ। ਤੇ ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care. Like ਜ਼ਰੂਰ ਕਰ ਦਿਓ, ਜਾਂਦੇ ਜਾਂਦੇ ਸੋਹਣਾ ਸੋਹਣਾ ਕਮੈਂਟ ਛੱਡ ਦਿਓ। Bye bye.